ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਵੇਚਿਆ ਜਾਂਦਾ ਸੀਗਾ। ਤਾਂ ਕਹਿ ਸਕਦੇ ਹਾਂ ਕਿ ਅੱਜ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਹਾਲਾਂਕਿ ਦੋ ਮੈਂਬਰ ਜਿਹੜੇ ਇਹਨਾਂ ਦੇ ਹੋਰ ਦੱਸੇ ਜਾ ਰਹੇ ਨੇ ਕਿ ਹਾਲੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਕਾਬੂ ਕਰਨ ਦੇ ਲਈ ਜ਼ਰੂਰ ਰੇਡਸ ਜਿਹੜੀਆਂ ਪੁਲਿਸ ਨੇ ਕੀਤੀਆਂ ਹੋਈਆਂ ਨੇ, ਤਾਂ ਜਲਦ ਹੀ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ। ਲੇਕਿਨ ਇਹਨਾਂ ਦੀ ਕੀਮਤ ਜਿਹੜੀ ਹੈ ਕਾਫੀ ਕੋਸਟਲੀ ਕੀਮਤ ਹੈ। ਇਹਨਾਂ ਨੂੰ ਚੋਰੀ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਾਲੀ ਨੰਬਰ ਲਗਾ ਕੇ ਵੇਚਿਆ ਜਾਂਦਾ ਸੀਗਾ।
ਅਸੀਂ ਹੋਰ ਪੜਤਾਲ ਕਰ ਰਹੇ ਹਾਂ, ਲੇਕਿਨ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲਗਜ਼ਰੀਅਸ ਗੱਡੀ ਵਿੱਚ ਟਰੈਕਿੰਗ ਸਿਸਟਮ ਹੁੰਦਾ ਹੈ, ਐਂਟੀ ਥੈਫਟ ਸਿਸਟਮ ਵੀ ਹੁੰਦਾ, ਬਟ ਇਹਨਾਂ ਕੋਲ ਵੀ ਕੁਝ ਗੈਜਟਸ ਆ ਗਏ ਹੈ, ਜਿਸ ਕਰਕੇ ਇਹ ਉਹ ਸਾਰੇ ਸਿਸਟਮ ਨੂੰ ਡਿਸੇਬਲ ਕਰ ਦਿੰਦੇ ਸੀਗੇ। ਕੀ ਸੀਗਾ ਕਿ ਆਨਲਾਈਨ ਮੀਡੀਅਮ ਰਾਹੀਂ, ਲਾਈਕ ਫੇਸਬੁੱਕ, ਇੰਸਟਾਗ੍ਰਾਮ ਜਾਂ ਫਿਰ WhatsApp ਰਾਹੀਂ ਇਹ ਦਿੱਲੀ NCR ਦੇ ਰੀਜਨ ਦੇ ਜੋ ਕ੍ਰਿਮੀਨਲਸ ਬੰਦੇ ਸੀਗੇ, ਉਹਨਾਂ ਨਾਲ ਕੰਟੈਕਟ 'ਚ ਆ ਜਾਂਦੇ ਸੀਗੇ ਔਰ ਉੱਥੇ ਜੋ ਲਗਜ਼ਰੀਅਸ ਚੋਰੀ ਵਾਲੀ ਗੱਡੀਆਂ ਹੁੰਦੀ ਸੀਗੀ, ਉੱਥੋਂ ਲਾ ਕੇ ਪੰਜਾਬ 'ਚ ਜੋ ਡਾਕੂਮੈਂਟਸ ਹੈ, ਫਰਜ਼ੀ ਡਾਕੂਮੈਂਟਸ ਤਿਆਰ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਘੱਟ ਰੇਟ 'ਚ ਵੇਚ ਦਿੰਦੇ ਸੀਗੇ।
ਪਟਿਆਲਾ ਪੁਲਿਸ ਨੂੰ ਅੱਜ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਗੱਡੀਆਂ ਚੋਰੀ ਕਰਕੇ ਵੇਚਣ ਵਾਲਿਆਂ ਦਾ ਪਰਦਾਫਾਸ਼ ਹੋਇਆ। ਅੱਜ ਦੋ ਮੈਂਬਰ ਜਿਹੜੇ ਨੇ ਕਾਬੂ ਕੀਤੇ ਗਏ ਨੇ, ਜਿਹੜੇ ਲਗਜ਼ਰੀ ਗੱਡੀਆਂ ਨੂੰ ਚੋਰੀ ਕਰਕੇ ਉਹਨਾਂ ਦੇ ਉੱਪਰ ਜਾਲੀ ਨੰਬਰ ਲਗਾ ਕੇ ਵੇਚਦੇ ਸੀ। ਤਾਂ ਮੇਰੇ ਨਾਲ ਐਸਪੀ ਸਿਟੀ ਸਰਫਰਾਜ਼ ਆਲਮ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਸ ਗੈਂਗ ਨੂੰ ਕਾਬੂ ਕੀਤਾ ਗਿਆ। ਸਰ, ਸਭ ਤੋਂ ਪਹਿਲਾਂ ਤਾਂ ਇਸ ਗੈਂਗ ਦੇ ਬਾਰੇ ਜ਼ਰੂਰ ਦੱਸ ਦਿਓ ਕਿ ਇਹ ਕਿੰਨੇ ਮੈਂਬਰ ਸੀਗੇ, ਕਿਸ ਤਰ੍ਹਾਂ ਗੱਡੀ ਚੋਰੀਆਂ ਕਰਦੇ ਸੀ।
ਦੇਖੋ, ਇੱਕ ਇੰਟਰਸਟੇਟ ਗੈਂਗ ਸੀਗਾ ਔਰ ਇਹਨਾਂ ਦਾ ਜੋ ਨੈਟਵਰਕ ਹੈ, ਪੰਜਾਬ, ਹਰਿਆਣਾ ਅਤੇ ਦਿੱਲੀ NCR reason ਤੱਕ ਫੈਲਾ ਹੋਇਆ ਸੀਗਾ। ਸਾਡੇ ਕੋਲ ਕੁਝ ਇਨਫੋਰਮੇਸ਼ਨ ਸੀਗੀ ਕਿ ਪੰਜਾਬ 'ਚ ਸੇਮ ਨੰਬਰ ਦੀ ਮਲਟੀਪਲ ਗੱਡੀਆਂ ਚੱਲ ਰਹੀਆਂ। ਇਸ ਇਨਫੋਰਮੇਸ਼ਨ ਨੂੰ ਅੱਗੇ ਲੀਡ ਕਰਦੇ ਹੋਏ ਸਾਡੇ ਵੱਲੋਂ ਇੱਕ FIR 167 number Lahori gate 'ਚ ਦਰਜ ਕੀਤਾ ਗਿਆ ਔਰ ਇੱਕ ਸਪੈਸ਼ਲ ਟੀਮ ਬਣਾ ਕੇ ਜਦੋਂ ਚੰਗੀ ਤਰ੍ਹਾਂ ਸਾਰੇ ਟੈਕਨੀਕਲ ਤਰੀਕੇ ਨਾਲ ਇਹਦੀ ਅੱਗੇ ਡੂੰਘਾਈ ਨਾਲ ਪੜਤਾਲ ਕੀਤੀ ਗਈ ਤਾਂ ਦੋ ਬੰਦੇ ਨੂੰ ਅਰੈਸਟ ਕੀਤਾ ਗਿਆ, ਅਰੁਣ ਸ਼ਰਮਾ ਤੇ ਹਰਪ੍ਰੀਤ। ਔਰ ਇਹਨਾਂ ਦਾ 6 ਦਿਨ ਦਾ ਰਿਮਾਂਡ ਲੈ ਕੇ ਜਦੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ ਤਾਂ 8 ਗੱਡੀਆਂ, ਜੋ ਲਗਜ਼ਰੀਅਸ ਗੱਡੀਆਂ, ਉਹਨਾਂ ਦੀ ਮਾਰਕੀਟ ਕੀਮਤ 25 ਲੱਖ, 30 ਲੱਖ ਦੇ ਆਸ-ਪਾਸ ਹੈ, ਇਹ ਸੀਗੀ। ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗਾ ਕਿ ਆਨਲਾਈਨ ਮੀਡੀਅਮ ਰਾਹੀਂ, ਲਾਈਕ ਫੇਸਬੁੱਕ, ਇੰਸਟਾਗ੍ਰਾਮ ਜਾਂ ਫਿਰ WhatsApp ਰਾਹੀਂ ਇਹ ਦਿੱਲੀ NCR ਦੇ ਰੀਜਨ ਦੇ ਜੋ ਕ੍ਰਿਮੀਨਲਸ ਬੰਦੇ ਸੀਗੇ, ਉਹਨਾਂ ਨਾਲ ਕੰਟੈਕਟ 'ਚ ਆ ਜਾਂਦੇ ਸੀਗੇ ਔਰ ਉੱਥੇ ਜੋ ਲਗਜ਼ਰੀਅਸ ਚੋਰੀ ਵਾਲੀ ਗੱਡੀਆਂ ਹੁੰਦੀ ਸੀਗੀ, ਉੱਥੋਂ ਲਾ ਕੇ ਪੰਜਾਬ 'ਚ ਜੋ ਡਾਕੂਮੈਂਟਸ ਹੈ, ਫਰਜ਼ੀ ਡਾਕੂਮੈਂਟਸ ਤਿਆਰ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਘੱਟ ਰੇਟ 'ਚ ਵੇਚ ਦਿੰਦੇ ਸੀਗੇ।
ਸਰ, ਜਿਸ ਤਰ੍ਹਾਂ ਇਹਨਾਂ ਦਾ ਤਰੀਕਾ ਕੀ ਸੀਗਾ, ਕਿਸ ਤਰ੍ਹਾਂ ਚੋਰੀ ਕਰਦੇ ਸੀਗੇ? ਲਗਜ਼ਰੀ ਗੱਡੀਆਂ ਨੇ ਸਾਰੀਆਂ, ਆਟੋਮੈਟਿਕਸ ਹੁੰਦੀਆਂ ਨੇ, ਕੀ ਤਰੀਕਾ ਕੀ ਸੀਗਾ ਇਹਨਾਂ ਦਾ ਚੋਰੀ ਕਰਨ ਦਾ?
ਦੇਖੋ, ਅਸੀਂ ਹੋਰ ਪੜਤਾਲ ਕਰ ਰਹੇ ਹਾਂ, ਲੇਕਿਨ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲਗਜ਼ਰੀਅਸ ਗੱਡੀ ਵਿੱਚ ਟਰੈਕਿੰਗ ਸਿਸਟਮ ਹੁੰਦਾ ਹੈ, ਐਂਟੀ ਥੈਫਟ ਸਿਸਟਮ ਵੀ ਹੁੰਦਾ, ਬਟ ਇਹਨਾਂ ਕੋਲ ਵੀ ਕੁਝ ਗੈਜਟਸ ਆ ਗਏ ਹੈ, ਜਿਸ ਕਰਕੇ ਇਹ ਉਹ ਸਾਰੇ ਸਿਸਟਮ ਨੂੰ ਡਿਸੇਬਲ ਕਰ ਦਿੰਦੇ ਸੀਗੇ। ਉਸ ਤਰੀਕੇ ਨਾਲ ਹੀ ਇਹ ਥੈਫਟ ਨੂੰ ਅੰਜਾਮ ਦਿੰਦੇ ਸੀਗੇ।
ਤੇ ਜਿਸ ਤਰ੍ਹਾਂ ਚਾਸੀ ਨੰਬਰ ਵਗੈਰਾ ਉਹ ਵੀ ਰੇਸ ਵਗੈਰਾ ਕਰਦੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਡਾਕੂਮੈਂਟਸ ਬਣਾ ਲੈਂਦੇ ਸੀਗੇ ਜਾਲੀ, ਇਹ ਜਾਲੀ ਡਾਕੂਮੈਂਟਸ ਕਿਸ ਤਰ੍ਹਾਂ ਤਿਆਰ ਕਰਦੇ ਸੀਗੇ ਸਾਰੇ?
ਇਹ ਕੀ ਕੀ ਕਰਦੇ ਸੀਗੇ ਕਿ ਸੇਮ ਕਲਰ, ਸੇਮ ਮਾਡਲ ਦੀ ਗੱਡੀ ਪੰਜਾਬ 'ਚ ਲੱਭਦੇ ਸੀਗੇ ਔਰ ਸੇਮ ਨੰਬਰ ਹੀ ਯੂਜ਼ ਕਰਦੇ ਸੀਗੇ।
ਤੇ ਜਿਨ੍ਹਾਂ ਦੀ ਚੋਰੀਆਂ ਹੋਈਆਂ ਸੀ ਗੱਡੀਆਂ, ਉਹਨਾਂ ਦਾ ਕੁਝ ਪਤਾ ਲੱਗਿਆ ਜਾਂ ਜਿਨ੍ਹਾਂ ਦੀ ਗੱਡੀਆਂ ਨੇ ਸਾਰੀਆਂ ਇਹ?
ਅਸੀਂ ਵਹੀ ਵੈਰੀਫਾਈ ਕਰ ਰਹੇ ਹਾਂ, ਐਕਚੁਅਲ ਓਨਰਸ ਨੂੰ ਵੀ ਇਹਨਾਂ ਅਸੀਂ ਕੰਟੈਕਟ ਕਰਾਂਗੇ, ਦੂਜੇ ਸੂਬੇ ਨਾਲ ਵੀ ਅਸੀਂ ਕੰਟੈਕਟ 'ਚ ਹਾਂ। ਅਕੋਰਡਿੰਗਲੀ ਜੇ ਨਾ ਸਾਨੂੰ ਨਾ ਐਕਚੁਅਲ ਓਨਰ ਮਿਲ ਜਾਂਦੇ, ਉਹਨਾਂ ਨੂੰ ਗੱਡੀ ਸੌਂਪੀ ਜਾਵੇਗੀ।
ਵੈਰੀਫਾਈ ਹੋਇਆ ਵੀ ਹੋਰ ਮੈਂਬਰਸ ਵੀ ਨੇ ਇਹਨਾਂ ਦੇ ਨਾਲ?
ਬਿਲਕੁਲ, ਦੋ ਨਾ ਮੈਂਬਰਸ ਹੋਰ ਨੂੰ ਨੋਮੀਨੇਟ ਕੀਤਾ ਗਿਆ ਹੈ ਇਹਦੇ ਵਿੱਚ ਔਰ ਅੱਗੇ ਦੀ ਪੜਤਾਲ ਜਾਰੀ ਹੈ।
ਤੇ ਬਿਲਕੁਲ ਕਹਿ ਸਕਦੇ ਹਾਂ ਕਿ 8 ਲਗਜ਼ਰੀ ਗੱਡੀਆਂ ਜਿਹੜੀਆਂ ਨੇ ਪੁਲਿਸ ਨੇ ਇਹਨਾਂ ਤੋਂ ਬਰਾਮਦ ਕੀਤੀਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਸ ਤਰ੍ਹਾਂ XUV 300, ਅਲਕਾਜ਼ਾਰ ਦੀ ਗੱਲ ਕਰ ਲਈਏ ਤਾਂ ਮਹਿੰਗੀ ਮਹਿੰਗੀਆਂ ਗੱਡੀਆਂ ਨੇ ਜਿਹੜੀਆਂ, ਜਿਨ੍ਹਾਂ ਦੀ ਕੀਮਤ ਜਿਹੜੀ 20 ਤੋਂ 25 ਲੱਖ ਹੈਗੀ ਹੈ। ਤਾਂ ਇਹਨਾਂ ਦੇ ਉੱਪਰ ਜਾਲੀ ਨੰਬਰ ਲਗਾ ਕੇ, ਇਹਨਾਂ ਨੂੰ ਚੋਰੀ ਕਰਕੇ ਜਿਹੜਾ ਜਾਲੀ ਹਰਿਆਣਾ ਨੰਬਰ ਜਾਂ ਕੁਝ ਦਿੱਲੀ ਨੰਬਰ ਲਗਾ ਕੇ ਇਹਨਾਂ ਨੂੰ ਪੰਜਾਬ ਦੇ ਵਿੱਚ ਵੇਚਿਆ ਜਾਂਦਾ ਸੀਗਾ। ਤਾਂ ਤਸਵੀਰਾਂ ਜਿਹੜੀਆਂ ਗੱਡੀ ਦੀਆਂ ਨੇ ਕਿ 8 ਗੱਡੀਆਂ ਜਿਹੜੀਆਂ ਇਹਨਾਂ ਪਾਸੋਂ ਬਰਾਮਦ ਕੀਤੀਆਂ ਗਈਆਂ ਨੇ, ਜਿਹੜੀਆਂ ਇਹ ਦਿੱਲੀ NCR ਜਾਂ ਕਹਿ ਲਈਏ ਕਿ ਹਰਿਆਣਾ ਤੋਂ ਚੋਰੀ ਕਰਕੇ ਜਿਹੜਾ ਇੱਥੇ ਲਿਆਂਦੇ ਸੀਗੇ, ਪੰਜਾਬ ਦੇ ਵਿੱਚ ਜਾਲੀ ਦਸਤਾਵੇਜ਼ ਇਸ ਦੇ ਤਿਆਰ ਕਰਕੇ ਜਿਹੜਾ ਲੋਕਾਂ ਨੂੰ ਵੇਚਦੇ ਹੁੰਦੇ ਸੀਗੇ। ਤਾਂ ਕਹਿ ਸਕਦੇ ਹਾਂ ਕਿ ਜਦੋਂ ਦੋ ਮੈਂਬਰ ਇਹਨਾਂ ਦੇ ਕਾਬੂ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਪਟਿਆਲਾ ਦਾ ਰਹਿਣ ਵਾਲਾ ਸੀਗਾ ਤਾਂ ਇੱਕ ਜਿਹੜਾ ਦੂਜੇ ਸੂਬੇ ਦਾ ਰਹਿਣ ਵਾਲਾ ਸੀਗਾ, ਤਾਂ ਉਸ ਨੂੰ ਕਾਬੂ ਕੀਤਾ ਗਿਆ। ਤਾਂ ਉਹਨਾਂ ਪਾਸੋਂ ਪਤਾ ਲੱਗਿਆ ਕਿ ਇਹਨਾਂ ਨੇ 8 ਗੱਡੀਆਂ ਜਿਹੜੀਆਂ ਹੁਣ ਤੱਕ ਚੋਰੀ ਕੀਤੀਆਂ ਸੀਗੀਆਂ, ਲਗਜ਼ਰੀ ਗੱਡੀਆਂ ਸੀਗੀਆਂ, ਜਿਨ੍ਹਾਂ ਵਿੱਚ ਹੋਂਡਾ ਅਮੇਜ਼ ਦੀ ਗੱਲ ਕਰ ਲਈਏ, ਚਾਹੇ i20 ਦੀ ਗੱਲ ਕਰ ਲਈਏ, ਤਾਂ ਆਟੋਮੈਟਿਕ ਗੱਡੀਆਂ ਨੇ ਸਾਰੀਆਂ। ਤਾਂ ਇਹਨਾਂ ਦੀ ਕੀਮਤ ਜਿਹੜੀ ਕਾਫੀ ਮਹਿੰਗੀ ਕੀਮਤ ਹੈ, ਕੋਸਟਲੀ ਕੀਮਤ ਹੈ। ਤਾਂ ਇਹਨਾਂ ਨੂੰ ਚੋਰੀ ਕਰਕੇ ਜਿਹੜਾ ਜਾਲੀ ਨੰਬਰ ਲਗਾ ਕੇ ਇਹਨਾਂ ਦੇ ਉੱਪਰ ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਵੇਚਿਆ ਜਾਂਦਾ ਸੀਗਾ। ਤਾਂ ਕਹਿ ਸਕਦੇ ਹਾਂ ਕਿ ਅੱਜ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਹਾਲਾਂਕਿ ਦੋ ਮੈਂਬਰ ਜਿਹੜੇ ਇਹਨਾਂ ਦੇ ਹੋਰ ਦੱਸੇ ਜਾ ਰਹੇ ਨੇ ਕਿ ਹਾਲੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਉਹਨਾਂ ਨੂੰ ਕਾਬੂ ਕਰਨ ਦੇ ਲਈ ਜ਼ਰੂਰ ਰੇਡਸ ਜਿਹੜੀਆਂ ਪੁਲਿਸ ਨੇ ਕੀਤੀਆਂ ਹੋਈਆਂ ਨੇ, ਤਾਂ ਜਲਦ ਹੀ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ। ਲੇਕਿਨ ਇਹਨਾਂ ਦੀ ਕੀਮਤ ਜਿਹੜੀ ਹੈ ਕਾਫੀ ਕੋਸਟਲੀ ਕੀਮਤ ਹੈ। ਇਹਨਾਂ ਨੂੰ ਚੋਰੀ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਾਲੀ ਨੰਬਰ ਲਗਾ ਕੇ ਵੇਚਿਆ ਜਾਂਦਾ ਸੀਗਾ। ਤਾਂ ਅੱਜ ਪੁਲਿਸ ਨੇ ਇਹ ਗੱਡੀਆਂ ਤੇ ਦੋ ਮੈਂਬਰਾਂ ਨੂੰ ਜਿਹੜਾ ਇਸ ਅੰਤਰਰਾਸ਼ਟਰੀ ਗਰੋਹ ਦੇ ਦੋ ਸਦੱਸਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਕੈਮਰਾ ਪਰਸਨ ਮਨੋਜ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।